ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਬੰਦੇ ਘਰਾਂ ਤੇ ਥੋੜੇ ਜਿਹਾ ਇੱਧਰ ਲੈਂਦੇ, ਕੰਮ ਜ਼ਰੂਰੀ ਦਾ ਇੱਕ।
ਗੰਨਾ ਥੋੜਾ ਜਿਹਾ ਦੇਖਦੇ ਅੱਜ।
ਇੱਧਰ ਦਾ ਦੇਖੋ ਗੰਨਾ ਕਿੰਨਾ ਵਧੀਆ ਜੰਮਿਆ ਵਾ, ਜਿਹੜਾ ਆਪਾਂ ਨੇ ਬਾਅਦ ਚ ਵੱਢਿਆ ਮੋਢਾ। ਇਹ ਇੱਧਰਲੀ ਸਾਈਡ ਆਹ ਪੰਦਰਾਂ ਕਿੱਲੇ ਜਿਹੜਾ ਆਪਾਂ ਕੱਤਕੀ ਬੀਜ ਪਾਤਾ ਤਾ, ਉਹਦੀ ਜਰਮੀਨੇਸ਼ਨ ਨਹੀਂ ਇੰਨੀ ਹੋਈ ਹੈਗੀ, ਜ਼ਰੂਰ ਆ, ਬਹੁਤ ਘੱਟ ਆ।
ਘੱਟ ਆ ਜੀ ਪਰ।
ਹਾਂ, ਫਿਰ ਇਹਦੇ ਕਰਕੇ ਪੰਜ ਕੁ ਭਰੀਆਂ ਬਚ ਗਈਆਂ ਤੀਆਂ।
ਹਾਂਜੀ।
ਮੈਂ ਕਿਹਾ ਵੀ ਸਿਆੜ ਕੱਢ ਕੇ ਦੂਰ ਦੂਰ ਪਾ ਦਿੰਦੇ ਆ ਇਹਨਾਂ ਨੂੰ,
ਹਾਂਜੀ। ਹਾਂਜੀ।
ਆਹੀ ਹੋਊਗਾ ਵੀ ਚੱਲ ਸਿੱਧਾ ਹੋ ਜੂ ਤਾਂ ਕਿਆ ਹੋ ਗਿਆ। ਪਰ ਹੁਣ ਇੱਕ ਹੋਰ ਵੀ ਆ, ਜੇ ਇਹਨੂੰ ਵਾਹ ਕੇ ਬੀਜਦਾ ਤਾਂ ਵੀ ਪੰਗਾ।
ਹਾਂਜੀ।
ਤਾਂ ਪਹਿਲਾਂ ਮੇਰੀ ਸਲਾਹ ਸੀ ਵਾਹ ਕੇ ਬੀਜ ਦਵਾਂ।
ਹਾਂਜੀ।
ਛੋਟੂ ਗਾਹਾਂ ਰੱਖ, ਨੇੜੇ ਰੱਖ, ਐ ਲਾਈਨ ਚ ਸੈੱਟ ਉਰੇ। ਹਾਂ ਬਸ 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 ਬਸ, ਠੀਕ ਆ। ਮੈਂ ਕਿਹਾ ਵੀ ਜੇ ਵਾਹ ਕੇ ਬੀਜੂਗਾ ਇਹਨੂੰ, ਬੂਟਿਆਂ ਨੇ ਫੇਰ ਨਹੀਂ ਹੋਣ ਦੇਣਾ।
ਹਾਂਜੀ। ਹੂੰ, ਉਹ ਵੀ ਗੱਲ ਆ।
ਉਹਦੇ ਨਾਲੋਂ ਆਏ ਆ ਵੀ ਵਿੱਚ ਸਿਆੜ ਕੱਢ ਦਿੰਦੇ ਆ, ਜਿਹੜਾ ਹੋ ਗਿਆ ਠੀਕ ਆ, ਜਿੰਨਾ ਕੁ ਪਹਿਲਾਂ ਵੀ ਤਾਂ ਮਾਰ ਪਈ ਵੀ ਉਹ ਬੂਟਿਆਂ ਦੀ।
ਜਿੰਨਾ ਕੁ ਹੋ ਗਿਆ।
ਹੁਣ ਦੇਖ ਲੈ, ਹੁਣ ਸ਼ੌਰਾ ਸ਼ੁਰੂ ਹੋ ਗਿਆ ਆ ਬਾਈ, ਇੱਕ ਸਾਲ ਇੱਕ ਨਹੀਂ ਰਹਿਣਾ ਇਹ।
ਹਾਂਜੀ। ਛਾਵਾਂ ਜੀ।
ਅੱਛਾ ਬਾਈ
ਹੂੰ।
ਛਾਵਾਂ ਕਰਕੇ ਛਾਵਾਂ ਹੋ ਗਿਆ ਨਾ ਕਰਕੇ।
ਹੈ
ਹਾਂ।
ਉਹ ਕਰੇ ਗਿਆ ਹੁਣ। ਜਦ ਤਾਂ ਬੂਟਿਆਂ ਦਾ ਲਾਲਚ ਹੁੰਦਾ ਪੈਸਿਆਂ ਦਾ, ਬੂਟੇ ਲਾਈ ਜਾਂਦੇ।
हाँ जी,
ਪਰ ਇੱਕ ਅੱਗੇ ਦਾ ਕੰਮ ਹੋਰ ਕਰਨਾ, ਇੱਕ ਨਾ ਬੂਟੇ ਲਾਏ ਕਰਨੇ ਆਪਾਂ ਨੇ ਨਤੀਆ।
इतना।
ਹਾਂ, ਐ ਡੌਲ ਦੇ ਨਾਲ ਬੂਟਾ ਨਹੀਂ ਲਾਉਣਾ, ਖੇਤ ਵਿੱਚ ਇੱਕ ਲਾਈਨ ਵੱਧ ਲਾ ਦੇ ਕਰਨੀ।
हाँ बस ये ठीक है।
ਮੈਂ ਦੇਖ ਲਿਆ। ਹਾਂ, ਵਿੱਚ ਲਾਈਨ ਨੇੜੇ ਕਰ ਲਾ ਦੋ ਫੁੱਟ, ਐਨੇ 'ਚ ਇੱਕ ਲਾਈਨ ਲੱਗ ਜਾਣੀ, ਬੂਟਾ ਤਿੰਨ ਸਵਾ ਤਿੰਨ ਸੌ ਹੀ ਲਾਉਣਾ, ਪੂਰਾ ਹੋ ਗਿਆ।
हाँ पूरा हो गया।
ਪਰ ਆ ਮਾਰ ਨਹੀਂ ਪੈਂਦੀ ਫਿਰ
हाँ फिर ये मार नहीं पड़ेगा, और नहीं तो इधर भी मार कर देना था।
ਜਦ। ਹਾਂ, ਹੁਣ ਦੇਖ ਲੈ ਇੱਧਰ ਗੰਨਾ ਪੂਰਾ ਵਧੀਆ ਖੜਾ ਇੱਥੇ, ਪਰ ਇੱਧਰ ਮਾਰ ਨਹੀਂ ਹੈਗੀ।
हाँ
ਕਰੀ ਗਿਆ ਹੁਣ ਤਾਂ ਫਿਰ ਮੈਂ ਕਿਹਾ ਵੀ ਚੱਲ ਪੰਜ ਭਰੀਆਂ ਬਚ ਗਈਆਂ ਨੇ ਬੀਜ ਦੀਆਂ, ਇਹਨੂੰ ਬੀਜ ਦਿੰਦੇ ਆ,
ਹਾਂਜੀ। ਉਹੀ ਆ।
ਨਤੀਏ ਤੇ ਲਵਾ ਦਿੰਦੇ ਆ ਘੰਟਾ।
ਲੱਗਣਾ ਤਾਂ ਅੱਧਾ ਕੁ ਘੰਟਾ ਹੀ ਆ।
ਨਤੀਏ ਨੇ ਦੋ ਤਿੰਨ ਘੰਟੇ ਲਾ ਦੇਣੇ। ਆ ਦੇਖ, ਰਾਤ ਉਹਨਾਂ ਕਾ ਲੜਦਾ ਤਾਂ ਜਿਹੜੀਆਂ ਆਪਣੇ ਲੇਡੀਜ਼ ਆਉਂਦੀਆਂ ਵੀ ਤੁਸੀਂ ਲੇਟ ਆਈਆਂ
ਹਾਂਜੀ।
कहाँ सजरे आ गया।
ਕੱਲ, ਅੱਜ ਉਹ ਇਹਦੇ ਨਾਲੋਂ ਪਹਿਲਾਂ ਆ ਗਈਆਂ, ਆਪ ਪਿੱਛੇ ਰਹਿ ਗਿਆ,
ਹਾਂਜੀ, ਅੱਜ ਆਪੇ ਲੇਟ ਆਇਆ।
ਆਪੇ ਅੱਜ ਲੇਟ ਆਇਆ। ਹਾਂ,
नहीं मेरे दो तीन सरदार आ गया।
ਸਰਦਾਰਾਂ ਨੇ ਤਾਂ ਆਉਣਾ ਹੀ ਆ, ਤੇਰੀ ਡਿਮਾਂਡ ਬਹੁਤ ਆ ਹੈ ਨਤੀਆ।
हाँ
ਹਲੇ ਤਾਂ ਡਿਮਾਂਡ ਤੇਰੀ ਹੋਣੀ ਜਿੱਦਣ ਕਣਕ ਵਢਾਈ ਸ਼ੁਰੂ ਹੋਣੀ ਆ। ਐਤਕੀ ਜਿੰਨਾ ਏਰੀਆ ਏ ਮੰਨ ਕੇ ਚੱਲ ਮਸ਼ੀਨ ਨਾਲੋਂ ਜ਼ਿਆਦਾ ਪਪੂਲਰ ਵਾਲੇ ਖੇਤ ਆ।
ਹਾਂਜੀ।
पॉपुलर। हाँ जी हाँ,
ਹੁਣ ਆਹ ਆਹ ਲੇਬਰ ਬਿਨਾਂ ਥੋੜ੍ਹਾ ਵੱਢ ਹੋਣੀ ਆ, ਆਹ ਲੇਬਰ ਬਿਨਾਂ ਥੋੜ੍ਹਾ ਵੱਢ ਹੋਣੇ ਆ, ਇਹ ਸਭ ਲੇਬਰ ਵਾਲੇ ਆ।
सब लेबरे।
ਤੁਹਾਡੀ ਚਾਂਦੀ ਐ ਐਤਕੀ ਨੋਟਾਂ ਦੀ। ਓ ਐਤਕੀ ਚਾਂਦੀ ਆ, ਬੰਦੇ ਬੁਲਾ ਲਾ ਆਪਣੇ।
हाँ जी आ रहा है बंदे आएगा।
ਕਦ ਆਉਣਾ?
कल तो शंकर सब पकड़ेगा, उसके बाद कनक महले लेट है और आएगा, आज की बारह तेरह हो जाएगा।
ਅੱਛਾ, ਹੂੰ ਲੈ ਆ ਕਬਜ਼ਾ ਹੀ ਲੈ ਲੈਣਾ ਪੰਜਾਬ ਪਰ ਹੁਣ। ਉਹ ਮੈਂ ਪੰਜਾਬ ਪਰ ਕਬਜ਼ਾ ਹੀ ਲੈ ਲੈਣਾ ਹੁਣ।
हाँ जी
ਚੱਲ ਕੱਢੀਏ ਸਾਈਡ।
ਅੱਗੇ ਤਾਂ ਇਹ ਸੱਤ ਅੱਠ ਜਣੇ ਹੁੰਦੇ ਆ ਜੀ।
ਪਿਛਲੀ ਵਾਰੀ ਕਿੰਨੇ ਤੇ ਨਤੀਆ
हाँ
ਇੰਨੇ ਕੇ ਤੇ ਸੱਤ ਅੱਠ ਜਣੇ ਹੁੰਦੇ।
ਇੱਥੇ ਤੇ ਪਿਛਲੀ ਵਾਰੀ ਵੀ
नौ था।
ਨੌ ਤਾਂ
नौ
ਇੱਕ ਤਾਂ ਲਾਂਗਰੀ ਹੋ ਰਹਿੰਦਾ ਇਹਨਾਂ ਦਾ ਪੱਕਾ ਹੀ ਫਿਰ।
ਉਹ ਤਾਂ ਫਿਰ ਰਹਿਣਾ ਤਾਂ ਪੈਂਦਾ ਹੀ ਆ।
ਹਾਂ, ਅੱਠ।
लांगड़ी तो उन भी पक्के रहेगा।
ਹਾਂ, ਇੱਕ ਜਣਾ ਤਾਂ ਉਹੀ ਘਟ ਜਾਂਦਾ। ਕਰੋ ਸਟਾਰਟ ਜੀ।
ਬਾਹਰ ਠੀਕ ਨਿਕਲ ਗਈ ਇਹਨੂੰ।
ਹੋਰ ਫੇਰ ਕਿੱਦਾਂ, ਠੀਕ ਆ?
ਪਾਣੀ ਲਾ ਹੈ। ਹਾਂ, ਹੋਰ
ਕੱਖ ਵੱਢ ਲਿਆ ਆ? ਮੈਂ ਵੀ ਉਧਰ ਗੰਨਾ ਬੀਜਣ ਲਾਏ ਬੰਦੇ ਆ, ਮੈਂ ਵੀ ਉਹ ਦੇਖ ਗੰਨਾ ਬੀਜਣ ਲਾਏ ਉਧਰ, ਮੈਂ ਆਪ ਕੱਖ ਵੱਢਣ ਆਇਆ।
ਗੰਨਾ ਵੱਢਣਾ ਉਹ ਯਾਰ।
ਮੈਂ ਕਿਹਾ ਉਹਨੇ ਤੇ ਆਉਂਦੇ ਨੂੰ ਮੈਂ ਚਾਰ ਭਰੀਆਂ ਕੱਖਾਂ ਦੀਆਂ ਵੱਢ ਦਵਾਂ ਜਿੰਨੇ ਨੂੰ ਉਹਨਾਂ ਨੇ ਬੀਜਣਾ।
ਆਹੋ, ਹੂੰ, ਯਾਰ ਕੱਢੂਗਾ।
ਆ ਰੇੜੀ ਲਿਆਇਆ ਤਾਂ ਇੱਧਰ ਨਾਲੇ ਅੱਜ ਸਿਆੜ ਕੱਢਿਆ ਆ,
ਹਾਂ,
ਕੱਢ ਕੇ ਆ ਗਿਆ ਤੇਰਾ ਉਹ ਕਰਤਾ। ਪੰਜ ਭਰੀਆਂ ਉਹਨਾਂ ਨੇ ਗੇਰੇ ਆਉਣੀਆਂ, ਕਿਆ ਟਾਈਮ ਲਾਉਣਾ।
ਪੰਜ ਦਿਨ ਦਾ ਨਹੀਂ ਹੁੰਦਾ ਉਹ, ਪੰਜ ਚਾਰ ਦਿਨ, ਚਾਰ ਜਣੇ ਤਾਂ ਹੈਗੇ, ਚਾਰ ਜਣੇ ਤੇ ਤੇਰਾ ਮੁੰਡਾ ਵੀ ਤਾਂ ਹੈਗਾ।
ਤਿੰਨ ਜਣੇ ਆ ਆ ਮੁੰਡੇ ਸਾਣੇ ਤਿੰਨ ਆ।
ਹਾਂ, ਦੋ ਵੀ।
ਹੂੰ, ਮੈਂ ਕਿਹਾ ਵੀ ਚੱਲ ਬੀਜ ਹੋ ਜੂ ਜਿੱਥੇ ਛੱਦਾ ਬੂਟਿਆਂ ਕਿ ਨਹੀਂ, ਤਾਂ ਮੈਂ ਕਿਹਾ ਮੈਂ ਨਾ ਹੀ ਬੀਜਿਓ ਯਾਰ, ਉਹ ਹੁਣ ਤਾਂ ਦਿੰਦੇ ਨਹੀਂ ਬੂਟੇ,
ਹਾਂ, ਆਹੋ, ਤਾਂ ਹੋਣਾ ਨਹੀਂ।
ਪਰਾਂ ਪਰਾਂ ਹੀ ਬੀਜ ਦੋ। ਮੈਂ ਕਿਹਾ ਜਿਹੜਾ ਪਰਲੇ ਪਾਸੇ ਆ ਇੰਨੇ ਕ ਵਿੱਚੇ ਵਧੀਆ ਹੋ ਜੂ।
ਹਾਂ, ਵੇਚ ਦੀ ਉਰੇ ਸਾਂਝੇ ਫਿਰਦੇ ਤੇ
ਉਹ ਲੰਘੇ ਗਾਹਾਂ ਨੂੰ ਦੋ ਫਿਰਦੇ ਤੇ ਗੰਨਾ ਖਾਣ ਲੱਗੇ ਵੇ ਤੇ
ਇਹਨਾਂ ਨੇ ਤੇਰੇ ਮੱਕੀ ਨੂੰ ਪੈਣਾ ਹੀ ਜਾਂ ਦੂਰ
ਮੱਕੀ ਨੂੰ ਘੱਟ ਪੈਂਦੇ, ਗੰਨੇ ਨੂੰ ਉਹ ਖਾਂਦੇ ਆ।
ਗਾਹਾਂ ਫਿਰ ਕਿਹਦੇ ਗੰਨੇ ਨੂੰ ਗਏ ਫਿਰ ਉਹ?
ਗੰਨੇ ਨੂੰ ਗਾਹਾਂ ਨੂੰ ਦੇਖ ਕੇ ਭੱਜ ਗਏ ਜਦ ਅਸੀਂ ਆਏ, ਇੱਧਰ ਨੂੰ ਲੰਘੇ ਸਿੱਧਾ ਹੀ ਆ ਪਿਆਜ਼ਾਂ ਚ ਨੂੰ ਹੋ ਕੇ।
ਹਾਂ ਹਾਂ, ਇੱਧਰ ਤੇ ਆਏ ਤੇ।
ਆ ਗੰਨੇ 'ਚ ਬੈਠੇ ਤੇ ਮੈਂ ਦੇਖਿਆ
ਹੂੰ,
ਆ ਝੜ ਭੜ ਦੇਖ ਲੈ ਤੇਰੀ ਕਿੱਥੇ ਤੱਕ ਪੁੱਜੀ ਵੀ ਆ,
ਕਰੀ ਤੀ ਮੈਂ ਖਾਲ ਪਰ ਕਰੀ ਤੀ
ਕਿੱਥੇ ਤੱਕ ਪੁੱਜੀ ਵੀ ਆ। ਆਇਆ ਦਿਖਾਵਾ
ਕਿਆ।
ਝਟਪਟ ਖਾਲ ਪਰ ਤੇਰੀ ਅਸਰ ਵੀ ਨਹੀਂ ਕਰਿਆ ਵਾ ਇਹਨੇ, ਮੱਕੀ ਦੇ ਇੱਕ ਕਿਆਰੇ 'ਚ ਪੁੱਜੀ ਵੀ ਸੀ।
ਹਾਂ, ਇੱਕਣਾ ਕਿੱਕਣਾ ਚਲੀ ਗਈ ਸਾਲੀ।
ਜਦ ਤੂੰ ਫੁਆਰਾ ਪੁੱਠਾ ਪਾ ਲੈਂਦਾ ਏ, ਜਿਹੜੀ ਤੇਰੀ ਆਦਤ ਆ।
ਨਹੀਂ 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 ਨਹੀਂ, ਹਵਾ ਹਵਾ ਨਾਲ ਚਲੇਗੀ ਹੁਣ,
ਲੈ ਮੰਨ ਨਾ ਮੰਨ, ਮੈਂ ਦੇਖਿਆ ਨਹੀਂ ਹਵਾ ਗੱਲ ਉਹ ਉਹਦੇ ਕਿੱਥੇ ਤੱਕ ਦਾਗ ਪਏ ਵੇ ਮੱਕੀ ਪਰ, ਆ ਦੇਖ ਲੈ।
ਕਿਆ ਪਤਾ ਬਿਮਾਰੀ ਹੋ ਸਾਲੀ ਮੱਕੀ ਨੂੰ।
ਲੈ ਗਾਂ ਤਾਂ ਹੈ ਨਹੀਂ ਉੱਥੇ ਤੱਕ ਹਵਾ ਗਈ ਵੀ, ਗਾਂ ਨਹੀਂ ਹੈਗੀ।
ਉਹ ਦੇਖਦਾ, ਉਹ ਦੇਖ ਦਾਗ ਜੇ। ਹਾਂ
ਰਹਿੰਦੇ ਨਾ ਤੋੜ ਬਸ। ਉਹ ਮੈਂ ਵੀ ਦੇਖਿਆ ਵੀ ਮੱਕੀ ਨੂੰ ਕਿਆ ਹੋ ਗਿਆ, ਫਿਰ ਮੈਂ ਇੱਧਰ ਦੇਖਿਆ, ਮੈਂ ਭੋਲੂ ਬਾਈ ਨੇ ਝਟਪਟ ਪੁੱਠੀ ਨਿਊਜ਼ਲ ਕਰਕੇ ਮਾਰੀ ਹੋਣੀ।
ਹਾਂ, ਪੁੱਛੀ ਨਹੀਂ।
ਬਸ ਫਿਰ ਮੈਂ ਜਦੇ ਸਮਝ ਗਿਆ, ਪੁੱਠੀ ਨਿਊਜ਼ਲ ਗੱਲ ਤਾਂ ਹਵਾ ਵਿੱਚ ਬਹੁਤ ਦੂਰ ਜਾਂਦੀ ਆ।
ਹਾਂ,
ਹੂੰ, ਤਾਂ ਸੋਹਣੀ ਹੋਇਆ ਜੀ, ਡੰਗਰਾਂ ਨੂੰ ਤਾਂ ਹੋਊਗੀ।
ਡੰਗਰਾਂ ਨੂੰ ਕਿਆ ਕਿਆ ਵੇਚਦੀ
ਨਹੀਂ ਆ ਵੀ ਲੱਗ ਗਿਆ ਜੰਮਣ। ਤੈ ਰੂਹ ਗੱਲ ਨਹੀਂ ਮਾਰੀ ਯਾਰ ਸਪਰੇ ਸਪਰੇ।
ਕਿਆ ਚੀਜ਼ ਮਾਰੀ ਇੰਨੀ ਦਾ ਮਾਰੀ ਆ ਮੈਂ ਤਾਂ ਇੱਕ ਪੰਪ ਲਾਇਆ ਇੰਨੀ ਕੀ ਜਗ੍ਹਾ ਪਰ।
ਢੀਲਾ ਬਚਣਾ ਨਹੀਂ ਚਾਹੀਦਾ ਤਾਂ ਫਿਰ ਢੀਲਾ ਕਾਹਤੇ ਬਚਿਆ? ਇਹ ਤਾਂ ਛੱਡਦੀ ਨਹੀਂ ਹੈਗੀ, ਇੱਕ ਵਾਰ ਤਾਂ ਸੁਕਾਉਂਦੀ ਆ, ਫੇਰ ਪੰਦਰਾਂ ਦਿਨ ਬਾਅਦ ਹਰਾ ਹੋਊਗਾ।
ਉਹ ਫਿਰ ਪੰਦਰਾਂ ਦਿਨ, ਦਸ ਬਾਰਾਂ ਦਿਨ ਤਾਂ ਹੋ ਗਏ ਕਰੀ ਨੂੰ।
ਹਾਂ, ਉਹਨਾਂ ਕੰਮ ਕਰਿਆ ਨਹੀਂ ਮੈਂ ਤੇਰੇ ਦੇਖਿਆ ਜਿੰਨਾ ਇਹ ਕਰਦੀ ਆ।
ਭਈਆ ਰੱਖੂੰਗਾ ਇੱਕ ਦਿਹਾੜੀ ਤੇ।
ਢੀਲੇ ਦਾ ਤਾਂ ਕੋਈ ਫਾਇਦਾ ਨਹੀਂ, ਬਸ ਸੈਂਪਰਾ ਮਾਰਦੀ ਬਸ, ਹੋਰ ਜਿੰਨੀਆਂ ਮਰਜ਼ੀ ਕੜਾਈਆਂ ਕਰੀ ਜਾਈਦੀਆਂ ਤਾਂ।
ਅੱਛਾ, ਟੈਂਪਰ ਉਧਰ ਵੀ ਫਿਰ ਟੈਂਪਰ ਹੀ ਮਾਰਨੀ ਪੈਣੀ।
ਉਧਰ ਢੀਲਾ ਏ ਬਸ ਸੈਂਪਰਾ, ਗੜਾਈਆਂ ਤਾਂ ਚਾਹੇ ਵੀਹ ਕਰ ਲਾ ਤੂੰ, ਪਾਣੀ ਲਾ ਕੇ ਹੋਣੀ ਆ
ਹਾਂ ਨਾ, ਪਾਣੀ ਲਾ ਕੇ ਸਿੱਟਾਂ ਕਿਆ ਕਰ ਪਾਣੀ। ਅੱਛਾ, ਸਪਰੇਅ ਹੋਣੀ ਹੈ।
ਸਪਰੇ।
ਪਾਣੀ ਲਾ ਕੇ ਸੈਂਪਰਾ ਦੀ ਸਪਰੇ, ਬਸ ਢੀਲਾ ਖਤਮ।
ਹਾਂ, ਚੱਲ ਠੀਕ।
ਚੱਲ ਚੱਲੀਏ ਫਿਰ, ਮੈਂ ਵੀ ਵੱਢਾਂ ਕੱਖ।
ਵੱਢ ਵੱਢ।
ਲਓ ਜੀ, ਕੱਖ ਤਾਂ ਵੱਢਿਆ ਉਧਰ ਮੈਂ। ਦੇਖਦੇ ਇੱਧਰ ਬੰਦਿਆਂ ਨੇ ਗੰਨਾ ਬੀਜਤਾ। ਇਹਨਾਂ ਨੂੰ ਕਿਹਾ ਤਾਂ ਵੀ ਦੂਰ ਦੂਰ ਪਾਇਓ ਪੱਚੀਆਂ, ਕਿਤੇ ਕਿਤੇ ਮੈਨੂੰ ਲੱਗਦਾ ਇਹਨਾਂ ਨੇ ਜ਼ਿਆਦਾ ਹੀ ਪਾਤੀਆਂ, ਕਿਤੇ ਕਿਤੇ ਪਾਈਆਂ ਹੀ ਨਹੀਂ। ਨਤੀਜਾ ਡਾਊਨ ਆ ਇਹ। ਉਹ ਪਰਾਂ ਕਿੰਨੀਆਂ ਪਾਤੀਆਂ, ਇੱਧਰ ਛੱਡੇ ਗਏ ਆ। ਚਲੋ, ਕਿੰਨਾ ਕੁ ਰਹਿ ਗਿਆ ਨਤੀਜਾ? ਉਹ ਨਤੀਜਾ ਡਾਊਨ ਆ। ਫੋਨ ਪਰ ਲੱਗਿਆ ਰਹੇਗਾ ਸਾਰੀ ਦਿਹਾੜੀ ਤੂੰ ਵੀ। ਹੋ ਫੋਨ ਪਰ ਲੱਗਿਆ ਰਹੇਗਾ ਸਾਰੀ ਦਿਹਾੜੀ। ਉਹ ਖੁੰਝੇ 'ਚ ਜ਼ਿਆਦਾ ਪਾ ਦੇਣੀ ਤੀਆਂ। ਆਹ ਉਧਰ ਥੋੜਾ ਜਿਹਾ ਘੱਟ ਜੰਮਿਆ ਵਾ ਤਾਂ। ਚੱਲ ਲਓ ਜੀ, ਅੱਜ ਕੱਖ ਲੱਦ ਕੇ ਹੁਣ ਰੇੜੀ ਪਰ ਛੋਟੂ ਦੇ ਖੁੱਲੇ ਜਿਹੇ ਕਰਕੇ ਸੜਤੇ, ਜੇ ਤਾਂ ਖੜੀਆਂ ਭਰੀਆਂ ਲਾਉਂਦਾ ਫਿਰ ਤਾਂ ਵੱਧ ਆ ਜਾਣੀ ਦੀਆਂ। ਤਿੰਨ ਪਾਤੀਆਂ ਨੇ, ਐਨ ਵਧੀਆ ਲੱਦੋਗੇ। ਦੇਖਦੇ ਹੁਣ ਕਿਆ ਕਹਿੰਦੀ ਹੈ ਮੋਟਰਸਾਈਕਲ। ਆ ਛੋਟੂ ਬੈਠ, ਚੱਲ ਫਿਰ ਚੱਲੀਏ। ਚੱਲ ਪੰਡ 'ਤੇ ਬੈਠ, ਹੋਰ ਕਿੱਥੇ ਬੈਠਣਾ ਹੁਣ? ਮਾਰੀਏ ਇੱਕ ਇੱਕ, ਚੱਲੀਏ। ਪੁੱਠੀ ਨਾ ਹੋ ਜਾਵੇ, ਇੱਥੇ ਬੈਠਿਆ ਕਿਤੇ ਗਿਰ ਗਿਆ ਉੱਪਰ ਤੇ ਦੇਖ ਲਾ। ਚੱਲ ਦੇਖਦੇ ਆ ਜੀ। ਨਹੀਂ ਇੰਨੇ ਕੰਮ ਨੂੰ ਟਰੈਕਟਰ ਲਿਆਉਣਾ ਪੈਂਦਾ ਤਾਂ ਤਿੰਨ ਭਰੀਆਂ ਨੂੰ। ਹੁਣ ਰੇੜੀ 'ਤੇ ਚੱਲੀਆਂ। ਲਓ ਜੀ, ਜਿੰਨਾ ਕੰਮ ਖਿੱਚ ਹੋਇਆ, ਕੁਛ ਟਾਇਲ ਇੱਟ ਇੱਧਰ ਲਵਾਤੀ, ਕੁਛ ਆਹ ਚੱਠਾ ਲੱਗਿਆ ਵਾ, ਰੋੜੇ ਉੱਧਰ ਢੋ ਰਹੇ ਆ ਜਿਹੜੇ ਹੈਗੇ ਆ, ਕੁਛ ਜਿਹੜੇ ਰੋੜੇ ਲੱਗਣੇ ਵਾਲੇ ਹੋਰੇ ਲਵਾਤੇ। ਹੁਣ ਇਹ ਚ ਆਪਾਂ ਨੇ ਤੂੜੀ ਵਾਲਾ ਬਣਾਉਣਾ ਨਾ, ਫਿਰ ਇਹ ਚ ਆਪਾਂ ਭਰਤ ਨਹੀਂ ਪਾਉਣਾ, ਫਰਸੇ ਰੱਖ ਲੈਣਾ। ਇਹਦੇ ਕਰਕੇ ਫਿਰ ਉਰੇ ਇੱਟ ਲਵਾਤੀ ਵੀ ਉਰੀ ਤੇ ਚੱਕ ਕੇ ਲਾਈ ਜਾਵਾਂਗੇ ਕੰਧਾਂ ਪਰ। ਹੁਣ ਫਿਰ ਇਹਦੇ ਬਾਅਦ ਕੰਧ ਘੇਰਦੇ ਆ, ਇਹ ਕੰਧ ਘੇਰਦੇ ਆ। ਹੈ ਸਰ, ਤੇਰੀ ਡਿਮਾਂਡ ਕਰਦਾ ਤਾਂ ਮਲਕੀਤ ਬਾਈ, ਕਹਿੰਦਾ ਮੈਨੂੰ ਚਾਹੀਦਾ ਤਿੰਨ ਦਿਨ ਵਾਸਤੇ, ਕਹਿੰਦਾ ਚੁੰਗੀ ਬਣਾਉਣੀ ਆ, ਕਹਿੰਦਾ ਬੋਲਾ ਭੇਜ ਦੂੰਗਾ ਮੈਂ।
ठीक है, बनेगा।
ਮੈਂ ਜਿਹਨੂੰ ਮਰਜ਼ੀ ਭੇਜ ਦੀ। ਚਲੋ ਚੱਕ ਦੇ ਨਤੀਆ ਜਿਹੜਾ ਹੈਗਾ, ਪਾ ਸੰਗਲ ਚੱਲ। ਆ ਤਾਂ ਡੇਲੀ ਹੋ ਆ।
नहीं, ये तो नहीं पाएगा।
ਬਸ ਠੀਕ ਆ।
पाए सब इसके काम आ गया।
ਹਾਂ ਹਾਂ, ਜਿਹੜਾ ਵਧੀਆ ਡੇਲੀ ਉਹ ਰੱਖ ਲਈ ਮਿਸਤਰੀ ਦੇ ਲਾਉਣ ਨੂੰ।
अब उतना छाटी कहाँ करेगा?
ਕਾਹਤੇ ਤੈਂ ਕਿਤੇ ਦਫ਼ਤਰ ਜਾਣਾ ਹੁਣ? ਉਹ ਹੈ
सर नहीं, ये गिरेगा तब नहीं सब भी काम।
ਉਹ ਤਾਂ ਗਿਰਜੂ, ਕੋਈ ਗੱਲ ਨਹੀਂ। ਤੇਰਾ ਦਾਣਾ ਪਾਣੀ ਲਿਖਿਆ ਵਾ ਹਲੇ ਪੰਜ ਸੱਤ ਦਿਨ ਹੋਰ।
क्यों?
ਹੂੰ।
दाना पानी पाँच के दिन
ਉਹ ਹੁਣ ਸਾਰੇ ਛੇ ਮਹੀਨੇ ਲਾਉਣੇ ਆ।
उसमें कम से कम एक महीने लगाएगा।
ਲੈ ਹਾਂ, ਤੂੰ ਤਾਂ ਜਾਣ ਕੇ ਖੁਸ਼ ਹੀ ਨਹੀਂ ਹੈਗਾ।
अरे वो नहीं गुजरना है फिर से पिंडी गटे फिर गुडना है।
ਹੂੰ, ਲੈ ਉੱਪਰਲੇ ਗੱਡੇ ਗੁੱਡਣੇ, ਉੱਪਰਲੇ
ले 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 बुआ।
ਉੱਪਰਲੇ ਗੁੱਡਣੇ। ਚੱਲ ਹੁਣ ਤਾਂ ਮੈਨੂੰ ਲੱਗਦਾ ਭਰਤੀ ਦੇ ਗਲੇ ਪਈ ਨਾ ਨਤੀਜਾ ਮਾੜਾ ਮੋਟਾ ਹੀ ਘਟੂਗਾ।
हाँ
ਹੋ ਮਿੱਟੀ ਖਾਸੀ ਹੋ ਜਾਣੀ ਆ, ਰੋੜਾ ਕਿਤੇ ਥੋੜੇ ਆ।
मिट्टी बहुत है, अरे मलबा भी है।
ਮਲਬਾ ਵੀ ਫੇਰ ਇਹਦੇ ਵਿੱਚੋਂ ਵੀ ਨਿਕਲਣਾ ਹਲੇ ਮਲਬਾ, ਇਹ ਕੰਧਾਂ ਵਿੱਚੋਂ ਹਲੇ ਕਿਤੇ ਥੋੜਾ ਨਿਕਲਣਾ ਜਾਂ ਕੰਧ ਢਾਉਣੀ ਆ।
हाँ
मट्टी नहीं गिरना पड़ेगा, थोड़ा बहुत ही लगेगा।
मिट्टी नहीं लगेगा।
ਗੇਰ ਵੀ ਲਵਾਂਗੇ ਜੇ ਆ ਗਏ ਇੱਕ ਅੱਧਾ ਟਿੱਪਰ ਮੰਗਾ ਲਾਂਗੇ।
क्यों फंसाएगा?
हाँ हाँ
पानी तो पानी तो इधर ही गिराइएगा ना,
नहीं, पानी पहले उधर को लेके जाएगा।
पहले उधर तो मट्टी बने
हाँ उधर को ढाल बना के फिर अंदर को पानी अच्छा नहीं ना लगेगा बेड़े का शेड के बीच को।
आप पीछे मट्टी पानी।
हम्म ਪਾ ਸੰਗਲ ਨਤੀਆ। ਕਿਹੜੇ ਪੈਪ?
ਪੁਰਾਣੇ ਪਾਏ ਵੇਲੇ ਲੋਹੇ ਵਾਲੇ।
ਲੋਹੇ ਵਾਲਾ ਤਾਂ ਕੋਈ ਹੈ ਨਹੀਂ।
ਔਰ ਕਰਦਾ ਮੈਂ ਤਾਂ ਬਿਜਲੀ ਵਾਲੇ
ਬਿਜਲੀ ਵਾਲੇ ਤਾਂ ਕਿਆ ਨਿਕਲਣੇ ਆ,
ਹਾਲ ਸਾਰੀ ਸਿੱਟਦੇ ਆ
ਉਹਦਾ ਕੱਢ ਲੈ।
ਜਿੰਨੀ ਕੇ ਗਿਰਦੀ ਉਨੀ ਕੇ ਗਿਰਦੇ।
ਹੂੰ ਹੂੰ
ਉੱਪਰ ਨੂੰ ਘੁਮਾ ਕੇ ਪਾ ਲਾ ਨਾਲੇ ਇਕੱਠੇ ਹੀ।
ਲੈ
ਚਲੋ ਚਲੋ ਚਲੋ, ਦੇਖ ਕੇ ਕਰ ਲਓ ਬੰਦ।
ਉਹ ਸਾਲਾ ਜੋਈ ਜਾਂਦਾ ਤਾਂ ਉਹ ਹੁਣ ਗਿਰਦਾ ਨਹੀਂ ਹੈਗਾ।
ਦੇਖ ਲੈ, ਗੇਰਿਆ ਨਹੀਂ ਕਰਦਾ ਹੁਣ।
ਹਾਂ ਵੀਰੇ,
ਉਹੀ ਗੱਲ ਆ।
ਹੁਣ ਦੇਖ ਲੈ ਗਰਦ, ਦੇਖ ਵੀਰੇ।
ਉਹ ਸਰੀਆ ਤਾਂ ਦੂਈ ਕੰਧ ਲਈ ਜਾਣੀ ਸੀ ਨੇ, ਬਚਾਅ ਹੋ ਗਿਆ।
ਹਾਂਜੀ, ਜੇ ਝੂਟਾ ਮਰਾਉਂਦੇ ਦੁਬਾਰਾ।
ਉਹੀ ਮੈਂ ਤਾਂ ਹੀ ਕਹਿੰਦਾ ਮੈਂ ਆਈ ਚੱਲਦੇ ਨਾਲ
ਐ ਕੰਧੇ ਬਚਾਉਣੀ ਸੀ, ਬਾਕੀ ਤਾਂ ਸਾਰੀਆਂ ਗੇਰਨੀਆਂ।
ਰੱਖਣੀ ਹੈ
ਹਾਂ ਇਹ ਸੀਮੈਂਟ ਵਿੱਚ ਆ ਤੇ ਤੂੜੀ ਨੂੰ ਸਿੱਧੀ ਕੰਧ ਬਣਾ ਦੇਣੀ।
काम ले काम काम ना करना काम ले होगा
ਇੱਧਰਲੀ ਸਾਈਡ, ਆਹ
ਹਾਂ
ਹਾਂ ਵੀਰੇ।
ਸਾਈਡ ਸਾਈਡ
ਹੂੰ
ਹਾਂ ਸਿੱਧਾ ਤੂੜੀ ਨੂੰ ਬਣਾ ਦੇਣਾ।
ਦਰਵਾਜ਼ਾ
ਦਰਵਾਜ਼ਾ ਗੱਬੇ
ਇੱਥੇ ਤੇ
ਇੱਥੇ ਦੇ ਗੱਬੇ ਤੇ।
ਆ, ਤਾਰਾਂ ਉਧਰ ਨਿਕਲੀਆਂ ਨਹੀਂ, ਵਿੱਚ ਫਸੀਆਂ ਵੀ ਸੀ।
ਆਹ ਠੀਕ। ਮੈਂ ਉਹੀ ਇਧਰ ਪੈਪ ਦੇਖਿਆ ਤਾਂ ਮੈਂ ਉਹ ਕਿਤੇ ਪੈਪ ਚ
ਅੱਛਾ ਜੀ।
ਨਾ ਨਾ ਵਿੱਚ ਫਸੀਆਂ ਵੀ ਸੀ, ਉਧਰ ਨਿਕਲੀਆਂ ਨਹੀਂ ਇਹ।
ਯਾਰ ਮੋਟੀ ਹੈ।
ਹੂੰ
ਤਾਰ ਤਾਂ ਬਹੁਤ ਮੋਟੀਆਂ।
कहने की तो
ਲੈ ਹੈ ਤਾਂ ਹੀ ਨਹੀਂ ਖਿੱਚਿਆ।
ਹਾਂ ਬਸ ਬਸ, ਹੈਵਲਸ ਦੀ ਤਾਰ ਆ ਇਹ ਜਿਹੜੀ ਮਸ਼ਹੂਰੀ ਆਇਆ ਕਰਦੀ ਆ ਵੀ ਤਾਰ ਨਹੀਂ ਟੁੱਟਦੀ। ਦੇਖ ਲਾ ਸਾਰਾ ਉਹ ਸਿੱਟਤਾ, ਕੰਧ ਸਿੱਟਤੀ।
ਹਮ। ਯਾਰ ਨਿਕਲੀ ਨਹੀਂ ਉਧਰ, ਬਹੁਤ ਕੱਢੇ ਮੈਂ।
ਇਹ ਨਿਕਲਿਆ ਨਹੀਂ ਤਾਂ ਜੀ, ਹੈ ਨਾ?
ਉਹ ਨਹੀਂ ਖੁੱਲਿਆ ਤੇ ਹੇਠਲਾ ਹੇਠਾਂ ਵਾਲਾ
ਇੱਕ ਨਹੀਂ ਤਾਂ ਖੁੱਲਿਆ। ਹੂੰ, ਬਾ ਨਿਕਲ ਜਾਣਾ ਹੁਣ ਤਾਂ।
ਤੋੜ ਦੇ ਥੱਲੇ ਨੂੰ ਇਹਨੂੰ
ਅਸਮੈਂਟ ਤੇ ਮਾਰ।
ਮਿੰਟ ਤੇ ਮਾਰ।
ਹਾਂ
ਆ ਤੁਹਾਡੀ ਪਾਰਟੀ ਹੈ।
ਬਸ।
ਇਹ ਗਿਆ ਦੇਖ ਲੈ, ਅੱਜ ਮੈਨੂੰ ਲੱਗਦੀ ਵੀ ਚੌਵੀ ਪੱਚੀ ਛੱਬੀ ਦਿਹਾੜੀਆਂ ਹੋ ਜਾਣੀਆਂ, ਇਹ ਤੀਹ ਦਿਹਾੜੀਆਂ।
ਨੀਤੀ ਆ, ਜੇ ਘੱਟ ਵੀ ਲਾ ਜੇ ਦੋ ਵੱਧ ਲਾ ਕੇ ਜਾਊਗਾ ਅਗਲਾ।
ਓਏ ਉਹਦੇ ਬਣਾ ਮਾਰ।
ਉਹ ਨੀਤੀ ਹੈ ਤੇ ਕਿਆ ਫਾਇਦਾ ਆਪਣੇ ਸਰਦਾਰ ਦਾ?
हाँ जी।
ਇੱਕ ਹੋਰ ਦੇਖ, ਉਹ ਲੋਹਾ ਇਕੱਠਾ ਕਰੀ ਬੈਠਾ, ਕਹਿੰਦਾ ਮੈਂ ਵੇਚਣਾ।
अच्छा, वो बैठा है।
ਮੈਂ ਕਰੀ ਆ ਇਕੱਠਾ, ਜਾਂ ਬਾਪੂ ਨੇ ਆਉਣਾ ਫਿਰ ਉਹਦੇ ਕਾ ਸਾਫ ਹੋਊਗਾ ਤੇਰਾ।
ਇਹ ਆਪਣੇ ਸਰਦਾਰ ਦਾ ਹੀ ਫਾਇਦਾ, ਹੋਰ ਕਿਸੇ ਕੋਲ ਕੰਮ ਕਰਦੇ ਜਾਈਏ ਕਿ ਜੇ ਤੇਰੇ ਪੱਚੀ ਲੱਗਣੇ ਕਿ ਮੈਂ ਪੰਜਾਹ ਲਾਉਂਗਾ।
ਹਾਂ ਹਾਂ ਪਾ ਪਰੀ ਨੂੰ ਹਾਂ ਪਾ ਲੈ, ਇੱਕ ਟੀਮ ਨਹੀਂ ਹੈ
ਉੱਪਰ ਨੂੰ ਪਾ ਲਵੇ, ਉਹਦੇ ਚ ਹੀ ਪਾ ਲਵੇ ਬਾਪੀ, ਜਾਲੀ ਜੀ ਜੀ
ਨਾ ਨਾ ਇੱਥੇ ਗੱਬੇ ਠੀਕ ਆ।
ਦਰਵਾਜ਼ੇ ਨੂੰ। ਠੀਕ ਹੈ,
ਹਾਂਜੀ ਹਾਂ ਨਹੀਂ ਇੱਕ ਤੋੜ ਲਓ ਉੱਪਰ ਇੱਕ
ਆ ਜਾਣਾ।
ਇਹਨੇ ਪੌੜੀ ਪੂੜੀ ਜੀ ਵੀ ਸਿੱਟ ਲੈਣੀ ਮੈਨੂੰ ਲੱਗਦਾ।
ਹੂੰ, ਲੱਗਦਾ ਤਾਂ ਆਇਓ ਆ ਵੀਰੇ,
ਹੈ
ਆ ਪੌੜੀ ਜੀ ਵੀ ਨਾਲੇ ਆਊ ਕਿ ਨਹੀਂ?
हाँ हाँ, ये दरवाजे लगेगा।
ਥੋੜਾ ਮਾਰੋ ਰੇ, ਇਹਦੇ ਚ ਬੀਮ ਨਹੀਂ ਹੈਗਾ, ਉਹ ਨਹੀਂ ਹੈਗਾ ਤੇਰਾ
ਪਰ ਲੱਗੇ ਆ ਇਹ ਮੂਹਰੇ ਹੈ ਨਾ। ਹੂੰ,
ਇਹੀ ਆ ਜਾਣਾ ਫਿਰ।
ਲੋਹੇ ਵਾਲਾ ਨਹੀਂ ਹੈਗਾ, ਸਰੀਏ ਵਾਲਾ ਦੂਆ ਹੁੰਦਾ ਜਿਹੜਾ ਉਹ ਕਿਆ ਕਹਿੰਦੇ ਇਹਨੂੰ
ਆਹੋ ਲੰਬਾ ਹੁੰਦਾ ਫੇਰ ਪੰਗਾ ਪੈਂਦਾ।
ਹਾਂ
ਯਾਰ।
ਆ ਪੈ ਜਾਣਾ।
और थल्ले वाले में पाला।
ਹਾਂ
ਬਸ
ਨਹੀਂ ਇੰਨਾ ਧੱਕਾ ਕਾਹਤੇ ਕਰਦਾ ਲੈ,
ਚੱਲ,
ਇੰਨਾ ਜ਼ੋਰ।
ਜ਼ਿਆਦਾ ਜ਼ੋਰ ਲਾਉਂਦਾ।
ਉਧਰ ਨਿਗਾਹ ਰੱਖੀ, ਕੋਈ ਹੋਵੇ ਨਾ ਗਲੀ 'ਚ। ਕਈ ਵਾਰੀ ਪੌੜੀ ਪੂੜੀ ਆ ਜਾਂਦੀ ਹੈ, ਕਿਆ ਪਤਾ ਹੁੰਦਾ ਰੱਬ ਦੇ ਘਰ ਦਾ।
ਹੂੰ ਹਾਂਜੀ, ਪਾਲਾ ਸੰਗਲ।
ਬੇਟੂ ਕਿੱਧਰ ਨੂੰ ਲੱਗਿਆ
ਚਲੋ ਜੀ, ਉਹ ਵਾਈਫਾਈ ਦੀ ਤਾਰ ਚੱਕ ਦਿੰਦੇ ਮੈਂ ਕਹਿੰਦਾ।
ਆਹੋ ਬਾਈ ਬਾਈ ਦੇਖੀ ਜਾਉ।
ਚਲੋ ਜੀ, ਪੌੜੀ ਬਚ ਗਈ, ਪੌੜੀ ਬਚ ਗਈ, ਖਿੱਚ ਲੋ।
ਮੰਨ ਕੇ ਨਿਕਲ ਮਿਹਨਤ ਤੇ ਪਾਲਾ ਨਹੀਂ ਘਾਟ।
ਭੰਨ ਕੇ ਨਿਕਲਣਾ ਜੀ।
ਆ ਪਰਛੱਤੀ ਜੇ ਉਹਦੇ ਤੇ ਬੈਠਦੇ ਤੇ ਕਿੰਨੀ ਮੁੱਚੀ ਵੀ ਆ, ਐਂ ਲੱਗਦਾ ਤਾਂ ਵੀ ਹੁਣ ਗਿਰ ਜੂ।
ਤੂੰ ਉੱਪਰ ਚੜ ਕੇ ਬੈਠਦਾ ਕਹਿੰਦਾ ਤਾਂ ਉਹਦੇ ਪਹਿਲਾਂ
ਉਹ ਸਮਾਨ ਰੱਖਿਆ ਵਾ ਤਾਂ ਆ ਪੌੜੀ ਨੂੰ ਚੜੇ ਕਰਦੇ ਤੇ ਕਹਿੰਦੇ ਤੇ ਉੱਪਰ ਨਾ ਚੜੋ ਗਿਰ ਜੂਗੀ। ਆਹੋ ਆਹੀ ਹਲਾਈ ਵੀ ਨਹੀਂ ਹਿਲਦੀ, ਦੇਖ ਲੈ।
ਉਹ ਸਰੀਆ ਪਾਇਆ ਵਾ ਤਾਂ ਐ ਨਹੀਂ ਕਰਨੀ।
ਤੇ ਪਹਿਲਾਂ ਡਰ ਲੱਗੀ ਜਾਇਆ ਕਰਦਾ, ਉਹੀ ਹਿੱਲੀ ਜਾਇਆ ਕਰਦਾ ਕੋਠਾ ਵੀ, ਦੇਖ ਲੈ। ਇੱਕ ਤਾਂ ਇਹ ਸਾਰਾ ਫੋਨ ਇੰਨੇ ਆਉਂਦੇ ਨਾ ਬਿਹਾਰ ਤੇ, ਇਹਨੂੰ ਤੂੰ ਪੁੱਛੇ ਨਾ, ਦੇਖ ਲੈ। ਲੈ ਇਹਦੇ ਮਿੰਟ ਦੇਖੇ ਕਰਨੇ ਦਿਹਾੜੀ 'ਚ ਕਿੰਨੇ ਮਿੰਟ ਫੋਨ ਸੁਣਿਆ ਇਹਨੇ। ਇਹ ਲੰਬੜਦਾਰ ਕਾਹਦਾ ਬਣ ਗਿਆ ਤੇ ਪੈਸੇ ਕੱਟਣੇ ਪੈਣੇ ਆ। ਲੈ ਵੀ ਸ਼ੈਂਪੀ ਵੀ ਆ ਗਿਆ।
ਮੈਂ ਕਹਿੰਦਾ ਆਪ ਹੀ ਬੈਲੀ ਚ ਵਜਾ ਲੈਂਦਾ
ਲਾਰਮੇ ਤਾਂ ਨਹੀਂ ਕਿਤੇ ਜਿਹੜਾ ਘੰਟੇ ਬਾਅਦ ਵੱਜਦਾ ਵੀ ਆਦੇ ਚਾਰ ਵਜੇ ਆ, ਹਰੇਕ ਘੰਟੇ ਬਾਅਦ ਦੇਖੀ ਕੋਈ ਟਾਈਮ ਬੋਲਦਾ ਹੁੰਦਾ, ਕੋਈ ਅਲਾਰਮ ਵੱਜੀ ਜਾਣਾ ਟੂ ਟੂ ਟੂ।
ਵੀ ਦਸ ਮਿੰਟ ਆਰਾਮ ਕਰਿਆ ਕਰ, ਵੀ ਦਸ ਮਿੰਟ ਆਰਾਮ ਕਰਾਂ। ਇੱਟਾਂ ਨਿਕਲੀ ਜਾਂਦੀਆਂ ਸਾਬਤੀਆਂ।
ਇੱਟਾਂ ਤਾਂ ਸਾਬਤੀਆਂ ਸਾਰੀਆਂ ਗਾਰੇ ਚ ਆ। ਆ ਦੇਖ ਲੈ ਹੁਣ ਪੌੜੀ ਬਾ ਇੰਨੀ ਕੁ ਰਹੇਗੀ, ਕੋਈ ਨਹੀਂ ਕੱਲ ਨੂੰ ਇਹਨੂੰ ਇੱਧਰ ਨੂੰ ਖਿੱਚਾਂਗੇ,
ਔਰ ਤਾਂ ਪਹਿਲਾਂ ਭੰਨ ਲਈ ਮੜੀ ਮੜੀ, ਮੈਂ ਕਹਿੰਦਾ ਫੇਰ ਉੱਪਰ
ਭੰਨ ਕੇ ਕਰੂੰਗੇ ਕਿ ਸਾਰੀ ਚ ਤਾਂ ਬਜਰੀ ਆ,
ਨਹੀਂ ਆ ਮੂਹਰੇ ਮੂਹਰੇ ਜੀ
ਐਂ ਤਾਂ ਭੰਨੂਗੇ,
ਸਿੱਧੀ ਉਹ ਪਾ ਕੇ ਨਹੀਂ ਖਿੱਚੀ
ਐਂ ਇਹਨੂੰ ਗੇਰ ਲੈਣੀ ਸਾਰੀ ਉਹ ਪਾ ਕੇ।
ਤੇ ਵਿੱਚ ਨੂੰ ਪਾ ਦੇ ਕੰਧ ਚ
ਆਹ ਕੰਧ ਤੇ ਜਿਹਨੂੰ ਉੱਥੇ ਸੁਰਾਖ ਕਢਾ ਦਾਂਗੇ ਇੱਕ।
ਸਰੀਆ ਸਰੀਆ ਪਾ ਲਵੇ ਲੰਬਾ ਜਿਹਾ।
ਹੂੰ ਹੂੰ ਚੱਲ ਆ ਫਾਇਦਾ ਜੀ ਰੇੜੀ ਦਾ। ਉਹ ਆਟਾ ਪਿਆਉਣਾ ਤਾਂ ਆਪਣੇ ਦੋ ਥੈਲੇ ਰੱਖੇ ਮੌਜ ਗਿਆ ਲਾ ਕੇ ਚੌਲ ਕਟਾਉਣ ਨੂੰ, ਨਹੀਂ ਬੜੀ ਸਕੂਟਰੀ ਚੱਕਣੀ ਪੈਂਦੀ ਉਹਦੇ ਪਰ, ਫੇਰ ਆ ਦੋਲੇ ਗਿਰੀ ਜਾਂਦੇ ਆ, ਕਦੇ ਲੋਟ ਆਉਂਦੇ ਆ ਕਦੇ ਨਹੀਂ ਆਉਂਦੇ। ਹੁਣ ਇਹਦੇ ਪਰ ਆਪਣੇ ਦੋ ਥੈਲੇ ਰੱਖੇ ਮੌਜ ਗਿਆ ਚੌਲਾਂ ਦੇ, ਆਪਣਾ ਕਟਾਉਣ ਆ ਗਿਆ, ਮਿੰਟ ਦਸ ਲੱਗਣੇ ਆ। ਨਹੀਂ ਸਕੂਟਰੀ ਪਰ ਆਦੋ ਵਾਲੇ ਨੂੰ ਫਿਰਦੇ ਜਾਈ ਜਾਂਦੇ ਆ। ਇਹ ਚੀਜ਼ਾਂ ਦਾ ਬਹੁਤ ਫਾਇਦਾ ਇਹ ਤਾਂ, ਫੀਡ ਦੇ ਥੈਲੇ ਲੈ ਜਾਣੇ, ਆਟਾ ਲੈ ਜਾਣਾ, ਰੇਹ ਲੈ ਆਉਣਾ, ਨਜ਼ਾਰਾ ਇਹਦਾ। ਲੋ ਜੀ ਛੁੱਟੀ ਦਾ ਟਾਈਮ ਹੋ ਚੱਲਿਆ ਹੁਣ। ਜਿਹੜੀ ਗਾਰੇ ਵਾਲੀ ਇੱਟ ਆ ਐ ਨਤੀਆ, ਮੈਂ ਜਿਹੜੀ ਗਾਰੇ ਵਾਲੀ ਇੱਟ ਆ ਬਹੁਤ ਛੇਤੀ ਸਾਫ਼ ਹੁੰਦੀ ਆ। ਆ ਦੇ ਲੈ ਹੁਣ ਗੇਰ ਕੇ ਗਿਆ ਤਾਂ ਆਉਂਦੇ ਨੂੰ ਕੰਮ ਖਿੱਚ ਹੋ ਗਿਆ। ਜਿਹੜੀ ਆ ਸੀਮੈਂਟ ਵਾਲੀ ਆ ਇਹ ਜਾਨ ਕੱਢਦੀ ਆ ਇਹ। ਹੈ
बारह वाला ईट वो कभी भी कामयाबी रहता।
ਹਾਂ ਜਦ ਮਰਜ਼ੀ ਲਾ ਲਾ ਆਪਣੀ, ਚਾਹੇ ਦਸ ਸਾਲ ਨੂੰ ਲਾ ਲਾ। ਹੁਣ ਆ ਦੇ ਲਾ ਪੱਚੀ ਤੀਹ ਸਾਲ ਬਾਅਦ ਢੇੜ ਹੋਈ ਆ ਇਹ, ਤੀਹ ਤੇ ਵੀ ਜ਼ਿਆਦਾ ਹੀ ਹੋ ਗਿਆ। ਉਕਣਾ ਹੀ ਫੇਰ ਕੰਮ ਆ ਜਿਹੜੀ ਆ ਜਿਹੜੀ ਸੀਮੈਂਟ ਵਾਲੀ ਆ ਅੱਧੀ ਖਰਾਬ ਹੋ ਗਈ ਅੱਧੀ ਠੀਕ ਆ। ਚੱਲ ਜਿੱਕਣਾ ਲੋਟ ਆ।